ਕੋਈ ਸਾਨੂੰ ਕਹਿੰਦਾ ਭੋਪਰ ਆ ਜਾਓ, ਉੱਥੇ ਤੁਹਾਨੂੰ ਮਿਲਣਾ। ਕੋਈ ਕਹਿੰਦਾ ਇੱਥੇ ਆ ਜਾਓ, ਉੱਥੇ
ਨਾ ਮੁੜ ਕੇ ਕੋਈ ਆਉਂਦਾ ਤੇ ਨਾ ਅਸੀਂ ਗਰਮੀ 'ਚ ਮਰ ਜਾਈਦਾ ਉੱਥੇ ਖੜੇ।
ਉੱਥੇ ਗਰਮੀ 'ਚ ਖੜੇ ਮਰ ਜਾਈਦਾ। ਇੱਕ ਉਦਣ ਕਿੱਥੇ ਬੁਲਾਇਆ ਸੀ, ਉਹਦੇ ਮੂਹਰੇ ਪੀ ਕਮੈਂਟ ਕਰਨ ਦੇ ਆ ਬਲੌਗ ਦੇ ਵਿੱਚ ਲੋਕੀ, ਵੀ ਗਲਤ ਕਮੈਂਟ ਨਾ ਕਰੋ, ਵੀ ਸਾਨੂੰ ਵੀ ਨਹੀਂ ਚੰਗਾ ਲੱਗਦਾ ਜੇ ਅਸੀਂ ਤੁਹਾਨੂੰ ਮਤਲਬ। ਪੈ ਗਿਆ ਪੰਗਾ ਜੀ, ਪਾਣੀ ਮੋਟਰਸਾਈਕਲ ਖੜ ਗਿਆ ਪਾਣੀ 'ਚ। ਕਹਿੰਦੇ ਪਾਣੀ 'ਚ ਖੜ ਗਿਆ ਮੋਟਰਸਾਈਕਲ ਜੀ। ਇਹਦੇ ਜਿਮ ਵਾਲੇ ਬੰਦੇ ਦੋ ਮੂਹਰੇ ਆਉਂਦੇ ਪਏ ਆ, ਇਹ ਜਿਮ 'ਚੋਂ ਵਿਹਲੇ ਹੋ ਗਏ ਜੀ। ਲੋ ਜੀ, ਆਪਾਂ ਬੁਲਟ ਕੱਢਿਆ ਬੜੇ ਦਿਨਾਂ ਬਾਅਦ ਆਪਣੇ ਜਿਮ ਵਾਲੇ ਭਾਈ ਉਹਨਾਂ ਦਾ ਜੀ। ਲੋ ਜੀ, ਆਪਾਂ ਜੀ ਆਏ ਸੀ ਬੁਲਟ ਧਵਾਉਣ ਤੇ ਇੱਧਰ ਕਹਿੰਦੇ ਟਾਈਮ ਲੱਗ ਜਾਣਾ ਅਜੇ 15-20 ਮਿੰਟ ਜੀ। ਸਤਿ ਸ੍ਰੀ ਅਕਾਲ ਜੀ, ਮੰਨੂ ਹੁਣੀ ਆ ਗਏ ਆ। ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ? ਤੇ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨੀ ਸੀ ਮੰਨੂ ਤੇਰਾ, ਜਿਹੜੇ ਆਪਣੇ ਗਲਤ ਕਮੈਂਟ ਕਰਦੇ ਆ, ਕੁੜੀ ਇੱਕ ਗਲਤ ਕਮੈਂਟ ਕਰਨ ਡਈ ਆ ਤੇ ਆਪਾਂ ਉਹਨੂੰ ਬੀਬਾ ਤੈਨੂੰ ਪਿਆਰ ਨਾਲ
ਹਰੇਕ ਵਲੌਗ ਦੇ ਵਿੱਚ ਨਾ ਗਲਤ ਕਮੈਂਟ ਆਉਂਦਾ ਆ।
ਤੈਨੂੰ ਬੀਬਾ ਪਿਆਰ ਨਾਲ ਕਹਿੰਦੇ ਪਏ ਆ ਆਪਾਂ ਵੀ ਜੋ ਵੀ ਹਿਸਾਬ ਕਿਤਾਬ, ਤੂੰ ਕੁੜੀ ਆ, ਵੀ ਤੂੰ ਆਪਣੇ ਆਪ ਨੂੰ ਸੰਭਾਲ ਲਾ, ਨਹੀਂ ਤਾਂ ਇੱਧਰ
ਜੇ ਚੰਗਾ ਨਹੀਂ ਬੋਲ ਸਕਦੇ ਕਿਸੇ ਨੂੰ ਤਾਂ ਮਾੜਾ ਵੀ ਨਾ ਬੋਲੋ।
ਹਾਂ, ਵੀ ਆਪਾਂ ਚਲੋ ਨਹੀਂ ਕੁਝ ਕਹਿੰਦੇ ਪਏ, ਵੀ ਚਲੋ ਵੀ ਕੁੜੀ ਇੱਕ ਹਨਾ, ਹੁਣ ਨੂੰ ਕਦੇ ਮੁੰਡਾ ਹੁੰਦਾ ਤਾਂ ਸਿੱਧੀ ਤਰ੍ਹਾਂ ਤਰੀਕੇ ਨਾਲ ਹੀ ਲੰਬ ਭਪਾਉਣੀ ਸੀ। ਸਹੀ ਕਿ ਨਹੀਂ ਮੰਨੂ? ਚੱਲ ਵੀ ਕਿਹਾ ਕੁੜੀ ਆ, ਵੀ ਕੀ ਕਹਿਣਾ ਇਹਨੂੰ ਹਨਾ। ਗਲਤ ਕਮੈਂਟ ਨਾ ਕਰਿਆ ਕਰੋ, ਵੀ ਜੇ ਤੁਸੀਂ ਚੰਗੇ ਨਹੀਂ ਕਰਨੇ ਗਲਤ ਵੀ ਨਾ ਕਰੋ।
ਹਾਂ।
ਜੇ ਗਲਤ ਕਮੈਂਟ ਕਰਨੇ ਆ ਫਿਰ ਆਪਣੀ ਰੀਅਲ ਆਈਡੀ ਤੇ ਕਰੋ।
ਆਹੋ।
ਫੇਕ ਆਈਡੀ ਨਾ ਬਣਾ ਕੇ ਕਰੋ।
ਤੇ ਆਪਾਂ ਨੰਬਰ ਵੀ ਵਿੱਚ ਦਿੱਤਾ ਹੋਇਆ, ਜਿਹੜਾ ਗਲਤ ਕਮੈਂਟ ਕਰਦਾ ਵੀ ਫੋਨ ਕਰ ਲੈ ਜੇ ਜ਼ਿਆਦਾ ਕੋਈ ਚੱਕਰ ਆ।
ਹਾਂ, ਵੀ ਸਿੱਧਾ ਫੋਨ ਕਰੋ, WhatsApp number ਦਿੱਤਾ ਆ।
ਹਾਂ।
ਤੇ ਹੁਣ ਆਪਾਂ ਗਰੁੱਪ ਬਣਾਉਣਾ ਇੱਕ, ਤੇ ਗਰੁੱਪ ਦੇ ਵਿੱਚ ਤੁਹਾਨੂੰ ਆਪਾਂ ਉੱਤੇ ਨੰਬਰ ਪਾਵਾਂਗੇ ਇੱਕ ਸਾਰਿਆਂ ਨੂੰ ਸਕਰੀਨ ਤੇ, ਤੇ ਉਹ ਨੰਬਰ ਤੇ ਤੁਸੀਂ ਸਾਨੂੰ DM ਕਰਿਓ। ਆਪਾਂ ਸਾਰਿਆਂ ਨੂੰ WhatsApp ਤੇ ਅਟੈਚ ਕਰਾਂਗੇ ਵੀ ਜਦੋਂ ਵੀ ਆਪਣਾ ਨਵਾਂ ਵਲੋਗ ਆਇਆ ਕਰੂੰਗਾ, ਆਪਾਂ ਗਰੁੱਪ 'ਚ ਪਾਇਆ ਕਰਾਂਗੇ ਨਵਾਂ ਵਲੋਗ, ਉਹਦਾ ਲਿੰਕ। ਠੀਕ ਨਹੀਂ? ਉਹ ਨੰਬਰ ਆਪਾਂ ਸਕਰੀਨ ਤੇ ਦਵਾਂਗੇ, ਜਦੋਂ ਵੀ ਆਪਣਾ ਨਵਾਂ ਵਲੋਗ ਆਉਣਾ ਆ ਤੇ ਉਹ ਤੇ ਸਿੱਧੇ ਹੀ ਆਪਾਂ ਗਰੁੱਪ 'ਚ ਵੀ ਪਾਇਆ ਕਰਾਂਗੇ, ਜਿੰਨੇ ਨੇ ਵੀ ਐਡ ਹੋਣਾ ਗਰੁੱਪ 'ਚ ਹੋ ਜਿਓ। ਠੀਕ ਆ? ਉਹ 'ਚ ਗਰੁੱਪ 'ਚ ਕੋਈ DM ਨਹੀਂ ਕਿਸੇ ਨੂੰ ਕੋਈ ਕਰੂੰਗਾ, ਸਿਰਫ ਆਪਣਾ ਇੱਕ ਨੰਬਰ ਹੀ ਸ਼ੋਅ ਹੋਊਗਾ, ਦੂਜਾ ਬੰਦਾ ਕੋਈ ਨਹੀਂ ਮੈਸੇਜ ਕਰੂੰਗਾ ਗਰੁੱਪ 'ਚ, ਨਾ ਕਿਸੇ ਦਾ ਨੰਬਰ ਸ਼ੋਅ ਹੋਣਾ।
ਸਿਰਫ ਵਲੌਗ ਸ਼ੋਅ ਹੋਇਆ ਕਰਨਾ।
ਸਿਰਫ ਵਲੋਗ ਸ਼ੋਅ ਹੋਇਆ ਕਰਨੇ, ਫਾਲਤੂ ਕੋਈ ਵੀ ਗਰੁੱਪ 'ਚ ਮੈਸੇਜ ਨਹੀਂ ਕਰ ਸਕਦਾ, ਕਿਉਂਕਿ ਇੱਕ ਬੰਦਾ ਹੀ ਮੈਸੇਜ ਕਰੂੰਗਾ, ਦੂਜਾ ਬੰਦਾ ਉਹ 'ਚ ਕੋਈ ਮੈਸੇਜ ਨਹੀਂ ਕਰੂੰਗਾ ਤੇ ਨਾ ਹੀ ਕਿਸੇ ਤੋਂ ਹੋਣਾ। ਤੇ ਬਾਕੀ ਵਲੋਗ ਨੂੰ ਪਿਆਰ ਦਿੰਦੇ ਰਹੋ ਤੇ ਸਪੋਰਟ ਕਰਦੇ ਰਹੋ। ਜਿਹੜੇ ਗਲਤ ਕਮੈਂਟ ਕਰਦੇ ਆ ਤੇ ਉਹ ਕਰੋ, ਕੋਈ ਦਿੱਕਤ ਨਹੀਂ, ਪਰ ਫੇਕ ਆਈਡੀ ਤੋਂ ਨਾ ਕਰੋ, ਰੀਅਲ ਆਈਡੀ ਤੋਂ ਕਰੋ। ਵੀ ਜਿਹੜਾ ਸਾਨੂੰ ਵੀ ਪਤਾ ਲੱਗੇ ਕੌਣ ਆ।
ਪਤਾ ਲੱਗੇ ਕੌਣ ਆ।
ਅਸੀਂ ਤਾਂ ਚੱਲ, ਅਸੀਂ ਤਾਂ ਕਰੀਦੇ ਨਹੀਂ ਕਿਸੇ ਨੂੰ, ਅਸੀਂ ਤਾਂ ਕਦੀ ਕਿਸੇ ਨੂੰ ਕਿਹਾ ਹੀ ਨਹੀਂ ਕੁਛ।
ਨਾ ਆਪਾਂ ਗਲਤ ਕਰੀਦਾ ਤੇ ਨਾ
ਹਾਂ, ਜੇ ਅਸੀਂ ਕੀਤੇ ਆ ਵੀ ਸਿੱਧੇ ਰੀਅਲ ਆਈਡੀ ਤੋਂ ਕਰੀਦਾ ਆ, ਨਾਲੇ ਗਲਤ ਨਹੀਂ ਕਰੀਦਾ। ਸਹੀ ਕਿ ਨਹੀਂ? ਗਲਤ ਅਸੀਂ ਕੀਤਾ ਨਹੀਂ ਕਦੀ, ਜੇ ਕਰਨਾ ਸਿੱਧਾ ਸਿੱਧੇ ਰੀਅਲ ਆਈਡੀ ਤੋਂ ਚੱਕੀਦਾ ਕੰਮ।
ਲੋਕ ਲੋਕੀ ਕਰਨ ਦੇ ਆ ਵੀ ਦੱਸੋ।
ਬਾਅਦ ਚ ਕੋਈ ਸਾਨੂੰ ਕਹਿੰਦਾ ਭੋਪਰ ਆ ਜਾਓ, ਉੱਥੇ ਤੁਹਾਨੂੰ ਮਿਲਣਾ, ਕੋਈ ਕਹਿੰਦਾ ਇੱਥੇ ਆ ਜਾਓ, ਉੱਥੇ
ਨਾ ਮੁੜ ਕੇ ਕੋਈ ਆਉਂਦਾ ਤੇ ਨਾ ਅਸੀਂ ਗਰਮੀ 'ਚ ਮਰ ਜਾਈਦਾ ਉੱਥੇ ਖੜੇ।
ਉੱਥੇ ਗਰਮੀ 'ਚ ਖੜੇ ਮਰ ਜਾਈਦਾ। ਇੱਕ ਉਦਣ ਕਿੱਥੇ ਬੁਲਾਇਆ ਸੀ, ਉਹਦੇ ਮੂਹਰੇ ਪੀ, ਕੀ ਨਾਂ ਉਹਦਾ?
ਹੈਂਗਰੀ ਪੁਆਇੰਟ ਦੇ
ਹੰਗਰੀ ਬਾਈਟ ਦੇ ਮੂਹਰੇ ਵੀ ਉੱਥੇ ਆ ਜਾਓ, ਕਹਿੰਦੀ ਵੀ ਕੁੜੀ ਸੀ ਜਿਹੜਾ ਕੋਈ ਕਹਿੰਦਾ ਹੈ ਕੋਈ ਬੰਦਾ ਸੀ ਵੀ ਉੱਥੇ ਆ ਜਾਓ, ਮੈਂ ਤੁਹਾਨੂੰ ਦੇਖ ਲੂੰ। ਅਸੀਂ ਉੱਥੇ ਸਵੇਰੇ ਖੜੇ ਰਹੇ ਜਾ ਕੇ 11-12 ਵਜੇ ਤੱਕ, ਉੱਥੇ ਕੋਈ ਨਹੀਂ ਆਇਆ। ਅਸੀਂ
ਪੂਰਾ ਅੱਧਾ ਘੰਟਾ ਅਸੀਂ ਵੇਟ ਕਰਕੇ ਆਏ।
ਉੱਥੇ ਅਸੀਂ ਕੌਫੀ ਕੂਫੀ ਚੰਗੀ ਪੀਤੀ ਹੈ ਅੰਦਰੋਂ, 100-200 ਰੁਪਈਆ ਖਰਚਿਆ, ਉਹ ਪਹੁੰਚਿਆ ਕੋਈ ਫੇਰ ਵੀ ਨਹੀਂ।
ਠੀਕ ਨਹੀਂ? ਤੇ ਗਲਤ ਕਮੈਂਟ ਨਾ ਕਰਿਆ ਕਰੋ ਪਲੀਜ਼, we request ਹੀ ਆ ਤੁਹਾਡੇ ਮੂਹਰੇ। ਜੇ ਕਰਨਾ ਆ ਕਰੋ, ਪਰ ਕਰੋ ਰੀਅਲ ਆਈਡੀ ਤੋਂ।
ਵੀ ਸਾਨੂੰ ਵੀ ਪਤਾ ਲੱਗੇ ਵੀ ਕਿਹੜਾ ਆ।
ਕਿਹੜਾ ਆ ਤੇ ਕਿਹੜਾ ਨਹੀਂ ਆ, ਫੇਰ ਦੱਸਾਂਗੇ ਕਿੱਦਾਂ ਗੱਲਾਂ ਬਾਤਾਂ ਹੁੰਦੀਆਂ। ਤੇ ਬਾਕੀ ਜਿਹੜੇ ਸਪੋਰਟ ਕਰਦੇ ਆ, ਉਹਨਾਂ ਨੂੰ ਦਿਲੋਂ ਪਿਆਰ ਆ।
ਪਿਆਰ ਦਿੰਦੇ ਤੁਸੀਂ।
ਤੇ ਲਵ you.
ਏਦਾਂ ਕੰਮ ਖਿੱਚ ਕੇ ਰੱਖੋ।
ਹਾਂ, ਤੇ ਜਦੋਂ ਵਲੌਗ ਦੇਖਦੇ ਹੁੰਦੇ, ਕਮੈਂਟ ਕਰ ਦਿਆ ਕਰੋ। ਤੇ ਇੰਸਟਾਗ੍ਰਾਮ ਦੀ ਆਈਡੀ ਵੀ ਤੁਹਾਨੂੰ ਪਤਾ ਹੀ ਆ, bikram_dhillon, double underscore. Snapchat ਦੀ ਆਈਡੀ bikram9062, ਠੀਕ ਨਹੀਂ? ਬਾਕੀ ਲਿਖੀ ਹੁੰਦੀ ਆਈਡੀ ਮੈਂ ਸਾਰੀ ਆਈਡੀਆਂ 'ਚ ਥੱਲੇ। ਸਪੋਰਟ ਕਰਦੇ ਰਹੋ। ਤੇ ਇੱਧਰ ਆਪਣਾ ਹੁਣ ਪ੍ਰੋਟੀਨ ਵੀ ਆ ਗਿਆ ਆ, ਮੰਮੀ ਚਾਹ ਵੀ ਲੈ ਆਈ ਆ। ਮੰਮੀ, ਇੱਧਰ ਆ ਮਾੜਾ ਜਿਹਾ। ਮੰਮੀ ਮੇਰੇ ਨਾਲ ਗੁੱਸੇ ਹੋਈ ਆ। ਇਹ ਮੇਰੀ ਛਮਕ ਛੱਲੋ, ਓ, ਓ। ਲੋ ਜੀ। ਉਹ ਵੀ ਬਾਬਿਓ, ਗੁੱਡ ਮਾਰਨਿੰਗ ਸਾਰਿਆਂ ਨੂੰ। ਕਹਿੰਦੇ ਜੀ ਮੀਂਹ ਪੈ ਗਿਆ ਆ ਤੇ ਚੈੱਕ ਕਰ ਸਕਦੇ ਤੁਸੀਂ ਵੀ ਆਹ ਹਾਲ ਹੋ ਗਿਆ ਇੱਥੇ। ਓਏ। ਪੈ ਗਿਆ ਪੰਗਾ ਜੀ ਪਾਣੀ, ਮੋਟਰਸਾਈਕਲ ਖੜ ਗਿਆ ਪਾਣੀ 'ਚ। ਕਹਿੰਦੇ ਪਾਣੀ 'ਚ ਖੜ ਗਿਆ ਮੋਟਰਸਾਈਕਲ ਤੇ ਕੰਮ ਹੋ ਗਿਆ ਖਰਾਬ। ਪਾਣੀ ਦੇ ਵਿੱਚ ਮੋਟਰਸਾਈਕਲ ਖੜ ਗਿਆ ਸੀ ਤੇ ਬਚਾਅ ਹੋ ਗਿਆ, ਨਹੀਂ ਤਾਂ ਕੰਮ ਹੋ ਜਾਣਾ ਸੀ ਖਰਾਬ। ਕੱਢ ਲਿਆ ਮੋਟਰਸਾਈਕਲ, ਕੋਈ ਕੱਪੜਾ ਕੋਈ ਕੁਛ ਨਹੀਂ ਭਿੱਜਿਆ, ਬਿਲਕੁਲ ਬਚਾਅ ਆ ਤੇ ਗੱਭੇ 'ਚ ਰੁਕ ਗਿਆ। ਆਪਾਂ ਚੱਲੇ ਆ ਜਿਮ ਨੂੰ ਤੇ ਉਹ ਸਵੇਰੇ ਸਵੇਰੇ ਹੋ ਗਈ ਅਪਲੋਡ। ਹੋਰ ਸੁਣਾਓ, ਕਿੱਦਾਂ ਸਾਰੇ ਠੀਕ ਠਾਕ? ਕਮੈਂਟ ਕਰਕੇ ਦੱਸੋ ਕਿੱਧਰ ਕਿੱਧਰ ਮੀਂਹ ਪੈ ਗਿਆ, ਕਿੱਧਰ ਕਿੱਧਰ ਨਹੀਂ ਪਿਆ ਉਹ ਵੀ ਦੱਸ ਦਿਓ। ਮੀਂਹ ਆਪਾਂ ਉੱਧਰ ਨੂੰ ਵੀ ਭੇਜ ਦੇਣਾ। ਉੱਥੇ ਤਾਂ ਰੁਕ ਗਿਆ ਕੰਮ, ਪਾਣੀ ਦੇ ਵਿੱਚ ਰੁਕ ਗਿਆ ਮੋਟਰਸਾਈਕਲ ਤੇ ਹੋ ਚੱਲਾ ਸੀ ਨਹੀਂ ਕੰਮ ਖਰਾਬ, ਨਹੀਂ ਤਾਂ ਬੂਟਾਂ ਬਾਟਾਂ 'ਚ ਪੈ ਜਾਣਾ ਸੀ ਪਾਣੀ। ਗੱਭੇ 'ਚ ਪਾਣੀ ਘੱਟ ਸੀ, ਸਾਈਡਾਂ ਨੂੰ ਜ਼ਿਆਦਾ ਸੀ ਤੇ ਗੱਭੇ ਬਾਈਕ ਰੁਕ ਗਈ। ਚਲੋ ਬਚਾਅ ਹੋ ਗਿਆ। ਮੌਸਮ ਦੇਖੋ ਤੁਸੀਂ ਤੇ ਭੋਗਪੁਰ ਦਾ ਜਿਹੜਾ ਵਿਊ ਆ ਬਹੁਤ ਘੈਂਟ ਆ, ਚੈੱਕ ਕਰੋ ਜੀ। ਇਹਦੇ ਜਿਮ ਵਾਲੇ ਬੰਦੇ ਦੋ ਮੂਹਰੇ ਆਉਂਦੇ ਪਏ ਆ, ਇਹ ਜਿਮ ਚੋਂ ਵਿਹਲੇ ਹੋ ਗਏ ਆ। ਭਾਈ ਆਹ ਕੀ ਕਰਾਤਾ ਤੁਸੀਂ? ਮਹਾਰਾਜ ਜੀ, ਸਤਿ ਸ਼੍ਰੀ ਅਕਾਲ।
ਲੇਟ ਹੋ ਗਏ ਆ।
ਆਹ ਕੀ ਚੱਕਤਾ ਕੰਮ ਤੁਸੀਂ?
ਇਹ ਥੋੜਾ ਨਹਾਈ ਧੋਈ ਕਰ ਲਿਆ।
ਅੱਛਾ, ਹੋਰ ਸੁਣਾਓ ਭਾਈ, ਠੀਕ ਠਾਕ?
ਵਧੀਆ, ਓਕੇ।
ਆ ਤੁਸੀਂ ਸੜਕਾਂ ਦਾ ਹਾਲ ਦੇਖ ਸਕਦੇ ਆ, ਮੀਂਹ ਪੈ ਗਿਆ ਆ ਤੇ ਆਹ ਚੱਕਰ ਪੈ ਗਿਆ ਇੱਧਰ। ਜਿਹੜਾ ਰੋਡ ਆ ਤੇ ਉਹ ਕਹਿੰਦੇ ਹੋ ਗਿਆ ਆ ਪੂਰਾ ਖਰਾਬ। ਇੱਥੇ ਹੁਣ ਦੋ ਚਾਰ ਅੱਜ ਡਿੱਗ ਜਾਣੇ ਆ। ਹੌਲੀ ਹੁੰਦੀ ਆ, ਮੀਂਹ ਪੈਂਦਾ ਇੱਥੇ, ਡਿੱਗਦਾ ਡਿੱਗਦਾ ਕੋਈ ਨਾ ਕੋਈ। ਤੇ ਜਿਹੜੇ ਹਿਸਾਬ ਨਾਲ ਮੀਂਹ ਪਿਆ ਆ, ਉਸ ਹਿਸਾਬ ਨਾਲ ਕੋਈ ਨਾ ਕੋਈ ਚੱਕਰ ਪਊਗਾ। ਉਹ ਬਸ ਥੋੜ੍ਹਾ ਜਿਹਾ ਰਹਿ ਗਿਆ, ਉੱਥੋਂ ਆਪਾਂ ਵੀ ਮੁੜ ਜਾਣਾ ਆ। ਥੋੜ੍ਹਾ ਜਿਹਾ ਰੋਡ ਖਰਾਬ ਆ, ਕਿਤੇ ਸਾਡਾ ਨਾ ਪਟਾਕਾ ਪੈ ਜਾਵੇ ਇੱਥੇ, ਕਿਉਂਕਿ ਡਰ ਲੱਗਦਾ ਹੈ। ਚਲੋ ਕੋਈ ਨਾ, ਕੱਢ ਲੈਣਾ ਹੌਲੀ ਹੌਲੀ ਜੀ। ਲੋ ਜੀ, ਆਪਾਂ ਬੁਲਟ ਕੱਢਿਆ ਬੜੇ ਦਿਨਾਂ ਬਾਅਦ ਆਪਣੇ ਜਿਮ ਵਾਲੇ ਭਾਈ ਉਹਨਾਂ ਦਾ ਜੀ। ਤੇ ਇਹਨੂੰ ਮਾੜਾ ਜਿਹਾ ਵਾਸ਼ ਕਰਾਉਣਾ ਸੀ, ਇਹਨੂੰ ਵਾਸ਼ ਕਰਾਉਣ ਚੱਲੇ ਆ ਜੀ।
ਤੁਸੀਂ ਲੁੱਕ ਦੇਖੋ ਬੁਲਟ ਦੀ, ਇਹਨੂੰ ਧੋ ਧੂ ਕੇ ਅੱਜ ਸੈੱਟ ਕਰਾਉਣਾ ਆ ਬੁਲਟ ਨੂੰ। ਤੇ ਬਹੁਤ ਘੱਟ ਚੱਲਿਆ ਜੀ ਇਹ, 1486 ਚੱਲਿਆ ਸਿਰਫ। ਇਹਨੂੰ ਆਪਾਂ ਧਵਾਉਣਾ ਆ ਅੱਜ, ਧੋ ਧੂ ਕੇ ਇਹਨੂੰ ਪੂਰਾ ਟਿੱਚ ਕਰਾ ਕੇ ਖੜ੍ਹਾ ਕਰਨਾ ਫਿਰ ਦੁਬਾਰਾ। ਮੀਂਹ ਮੂੰਹ ਪਿਆ ਆ ਤੇ ਥੋੜ੍ਹਾ ਜਿਹਾ ਗੰਦਾ ਹੋਇਆ ਪਿਆ ਆ। ਇਹਦੀ ਲੁੱਕ ਜਿਹੜੀ ਆ ਨਾ ਆਪਾਂ ਚੇਂਜ ਕਰਨੀ ਆ ਬੁਲਟ ਦੀ। ਤੁਸੀਂ ਹੁਣ ਦੇਖੀ ਜਾਇਓ ਵਲੋਗ ਨੂੰ ਐਂਡ ਤੱਕ ਦੇਖਿਓ, ਧੱਕ ਪਾ ਦਿਆਂਗੇ ਬੁਲਟ ਦੀ, ਚਮਕਾ ਦਿਆਂਗੇ ਇਹਨੂੰ ਅੱਜ। ਮੀਂਹ ਮੂੰਹ ਪਿਆ ਹੋਇਆ, ਪਾਣੀ ਦੇਖੋ ਕਿੱਦਾਂ ਖੜ੍ਹ ਗਿਆ ਜੀ, ਚੰਗਾ ਪਾਣੀ ਪੂਣੀ ਖੜ੍ਹਿਆ ਧੁੱਪ 'ਚ, ਬਹੁਤ ਬੁਰਾ ਹਾਲ ਆ ਮੀਂਹ ਨਾਲ। ਚਲੋ ਵਧੀਆ ਹੋ ਗਿਆ, ਠੰਡਾ ਹੋ ਗਿਆ ਜੀ। ਲੋ ਜੀ, ਆਪਾਂ ਜੀ ਆਏ ਸੀ ਬੁਲਟ ਧਵਾਉਣ ਤੇ ਇੱਧਰ ਕਹਿੰਦੇ ਟਾਈਮ ਲੱਗ ਜਾਣਾ ਅਜੇ 15-20 ਮਿੰਟ। ਟਰੈਕਟਰ ਵਾਸ਼ ਕਰਨ ਦੇ ਭਾਜੀ ਹੁਣੀ ਤੇ ਇੱਧਰ ਆਪਣਾ ਬੁਲਟ, ਕਹਿੰਦੇ ਬੁਲਟ ਖੜ੍ਹਾ ਆ, ਇਹਨੂੰ ਆਪਾਂ ਵਾਸ਼ ਕਰਾਉਣਾ ਅੱਜ। ਜੋ ਵੀ ਇਹਦਾ ਸਿਸਟਮ ਵਧੀਆ ਧਵਾ ਧੂ ਕੇ ਇਹਨੂੰ ਟਿੱਚ ਵਿੱਚ ਕਰਾ ਲੈਣਾ ਤੇ ਬਾਕੀ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ ਸਾਰੀ। ਆਪਣਾ ਬੁਲਟ ਜਿਹੜਾ ਰੈਡੀ ਹੋ ਜਾਊਗਾ ਓਨੇ ਚਿਰ ਨੂੰ, ਆਪਾਂ 20 ਕੁ ਮਿੰਟ ਲੱਗਣੇ ਆ। ਹੁਣ ਮੀਂਹ ਮੂੰਹ ਪੈ ਗਿਆ ਜੀ। ਆਹ ਹੈਗਾ ਸਰਵਿਸ ਸਟੇਸ਼ਨ, ਉਹ ਖੜ੍ਹਾ ਬੁਲਟ। ਤੇ 6332 ਨੰਬਰ ਬੜਾ ਸੋਹਣਾ ਬੁਲਟ ਦਾ ਜੀ। ਲੋ ਵੀ ਬਾਬਿਓ, ਆਪਾਂ ਬਹਿ ਗਏ ਹਾਂ ਸੋਫੇ ਤੇ, ਤੇ ਮੋਟਰਸਾਈਕਲ ਜਿਹੜਾ ਆਪਣਾ 20 ਕੁ ਮਿੰਟ ਤੱਕ ਵਾਸ਼ ਹੋਣਾ ਆ ਤੇ ਗੱਲਾਂ ਬਾਤਾਂ ਕਰਦੇ ਆ ਤੁਹਾਡੇ ਨਾਲ। ਤੇ ਟਰੈਕਟਰ ਧੋਣ ਦੇ ਭਾਜੀ ਅਜੇ 20 ਮਿੰਟ ਲੱਗ ਜਾਣੇ ਆ। ਵੀ ਹੋਰ ਸੁਣਾਓ ਕਿੱਦਾਂ, ਸਾਰੇ ਠੀਕ ਠਾਕ? ਤੁਹਾਨੂੰ ਵਲੋਗ ਕਿੱਦਾਂ ਦੇ ਲੱਗਦੇ ਆ? ਵਧੀਆ ਲੱਗਦੇ ਆ? ਚਲੋ ਪਾਈ ਜਾਂਦੇ ਆ ਆਪਾਂ ਤੇ ਤੁਸੀਂ ਪਿਆਰ ਦੇਈ ਜਾਂਦੇ ਪਏ ਆ, ਤੁਹਾਡੇ ਪਿਆਰ ਸਦਕਾ ਹੀ ਵਲੋਗ ਚੜ੍ਹਦੇ ਆ ਸਾਰੇ, ਵਧੀਆ ਪਿਆਰ ਦਿੰਦੇ ਹੋ। ਤੇ ਬਾਕੀ ਯਾਰ ਥੋੜ੍ਹੇ ਜਿਹੇ ਨਾ ਵੀ ਗਲਤ ਕਮੈਂਟ ਕਰਨ ਦੇ ਆ ਵਲੋਗ ਦੇ ਵਿੱਚ ਲੋਕੀ, ਵੀ ਗਲਤ ਕਮੈਂਟ ਨਾ ਕਰੋ, ਵੀ ਸਾਨੂੰ ਵੀ ਨਹੀਂ ਚੰਗਾ ਲੱਗਦਾ ਜੇ ਅਸੀਂ ਤੁਹਾਨੂੰ ਮਤਲਬ ਗਲਤ ਬੋਲੀਏ ਜਾਂ ਤੁਹਾਡੇ ਨਾਲ ਕੋਈ ਗਲਤ ਤਰੀਕੇ ਨਾਲ ਗੱਲਬਾਤ ਕਰੀਏ। ਗਲਤ ਨਾ ਬੋਲਿਆ ਕਰੋ, ਜਦ ਆਪਾਂ ਕਿਸੇ ਨੂੰ ਕੁਛ ਕਹੀਦਾ ਨਹੀਂ ਹੈਗਾ, ਵੀ ਤੁਸੀਂ ਵੀ ਮਤਲਬ ਕਮੈਂਟਾਂ 'ਚ ਗਲਤ ਨਾ ਬੋਲਿਆ ਕਰੋ। ਇੱਕ ਕੁੜੀ ਆ ਵੀ ਉਹ ਜਦੋਂ ਵੀ ਵਲੋਗ ਪਾਈਏ ਉਹਦੇ ਕਮੈਂਟ ਹੁੰਦੇ ਆ, ਹਮੇਸ਼ਾ ਹੀ ਗਲਤ ਕਮੈਂਟ ਕਰਦੀ ਆ ਉਹ। ਵੀ ਇੱਕ ਕੁੜੀ ਆ ਕਿ ਤੁਹਾਨੂੰ ਆਪਾਂ ਚਲੋ ਪਹਿਲਾਂ ਵੀ ਤਰੀਕੇ ਨਾਲ ਪਿਆਰ ਨਾਲ ਸਮਝਾਇਆ, ਰਿਸਪੈਕਟ ਦਿੱਤੀ ਆ ਵੀ ਇਹ ਕੰਮ ਨਾ ਕਰੋ, ਵੀ ਨਹੀਂ ਚੰਗਾ ਲੱਗਦਾ ਵੀ। ਫਿਰ ਵੀ ਚਲੋ ਨਹੀਂ ਉਹ ਕੁੜੀ ਸਮਝੀ, ਕੱਲ੍ਹ ਵੀ ਉਹਨੇ ਗਲਤ ਕਮੈਂਟ ਕੀਤੇ, ਵੀ ਚੰਗੀ ਗੱਲ ਨਹੀਂ ਹੈਗੀ। ਕੁੜੀਏ ਤੂੰ ਕੁੜੀ ਆ, ਵੀ ਤੂੰ ਆਪਣਾ ਐਡਰੈਸ ਦੱਸ ਕਿੱਥੇ ਦੀ ਆ, ਤੇਰੇ ਨਾਲ ਆਪਾਂ ਸਿੱਧੀ ਗੱਲਬਾਤ ਕਰਦੇ ਆ। ਜੇ ਕੁਛ ਕੋਈ ਹੈ ਜਾਂ ਕੁਛ ਤੇਰਾ ਅਸੀਂ ਕਰਜ਼ਾ ਕੁਰਜ਼ਾ ਦੇਣਾ ਆ, ਫਿਰ ਸਾਨੂੰ ਫਿਰ ਵੀ ਦੱਸ ਦੇ, ਤੇਰੇ ਨਾਲ ਗੱਲਬਾਤ ਕਰ ਲੈਂਦੇ ਆ। ਵੀ ਤੂੰ ਇਹ ਜਿਹਾ ਕੰਮ ਨਾ ਕਰ, ਚੰਗਾ ਨਹੀਂ ਲੱਗਦਾ ਹੈਗਾ। ਸਾਰੇ ਫੈਮਿਲੀ ਵਾਲੇ ਮੈਂਬਰ ਵਲੋਗ ਦੇਖਦੇ ਆ, ਧੀਆਂ ਭੈਣਾਂ ਦੇਖਦੀਆਂ ਆ, ਸਾਰੇ ਦੇਖਦੇ ਆ, ਚੰਗਾ ਨਹੀਂ ਲੱਗਦਾ। ਕਮੈਂਟਾਂ ਦੇ ਵਿੱਚ ਗਲਤ ਬੋਲਦੇ ਆ ਤੁਸੀਂ, ਵੀ ਨਾ ਬੋਲਿਆ ਕਰੋ, ਨਹੀਂ ਚੰਗਾ ਲੱਗਦਾ ਬਿਲਕੁਲ ਵੀ। ਵੀ ਇੱਕ ਤੁਹਾਡੇ ਮੂਹਰੇ ਇੱਕ ਬੇਨਤੀ ਕਹਿ ਦਈਏ ਜਾਂ ਕੁਛ ਵੀ ਕਹਿ ਦਈਏ, ਨਹੀਂ ਕਰਨਾ ਚਾਹੀਦਾ ਜੋ ਵੀ ਕਮੈਂਟ ਕਮੁੰਟ ਗਲਤ ਕਰਦੇ ਆ। ਮੂਹਰੇ ਫਿਰ ਅਸੀਂ ਵੀ ਗਲਤ ਬੋਲਦੇ ਆ। ਤੁਸੀਂ ਕੁੜੀ ਹੋਣ ਦੇ ਬਾਵਜੂਦ ਵੀ ਇੰਨੀਆਂ ਗੱਲਾਂ ਸੁਣੀ ਜਾਂਦੀਆਂ ਯਾਰ, ਚੰਗਾ ਨਹੀਂ ਲੱਗਦਾ, ਆਪਣੇ ਘਰ ਦੇ ਦੀ ਇੱਜ਼ਤ ਖਰਾਬ ਕਰਨ ਦੇ ਆ ਤੁਸੀਂ। ਇਸ ਕਰਕੇ ਕਦੀ ਕਿਸੇ ਨੂੰ ਗਲਤ ਕਮੈਂਟ ਨਾ ਕਰੋ। ਓਕੇ ਜੀ। ਲੋ ਜੀ, ਮੋਟਰਸਾਈਕਲ ਆਪਣਾ ਧੋ ਹੁੰਦਾ ਪਿਆ। ਖਿੱਚੋ ਖਿੱਚੋ। ਉਹ ਵੀ ਮੋਟਰਸਾਈਕਲ ਜਿਹੜਾ ਹੋ ਗਿਆ ਪੂਰਾ ਵਾਸ਼, ਕਹਿੰਦੇ ਲਿਸ਼ਕਾ ਦਿੱਤਾ ਭਾਈ ਨੇ ਮੋਟਰਸਾਈਕਲ, ਪੂਰਾ ਟਨਾ ਟਨ ਹੋ ਗਿਆ ਕੰਮ। ਹੁਣ ਇਹਨੂੰ ਆਪਾਂ ਲੈ ਜਾਈਏ ਸਟਾਰਟ ਕਰਕੇ। ਚਾਬੀ ਕਰੋ ਔਨ। ਲੋ ਜੀ, ਚੱਲ ਗਿਆ, ਹੋ ਗਿਆ ਟਨ ਟਨ। ਭਾਜੀ, ਗੂਗਲ ਪੇ ਕਰਤੇ ਪੈਸੇ, ਪਾ ਤੇ ਗੂਗਲ ਪੇ। ਕੀ ਗੱਲ ਕੀ ਆ? ਨਹੀਂ, ਗੱਲ ਕੀ ਆ?
ਚਾਰਜਰ।
ਚਾਹ ਮੰਮੀ ਘੱਟ ਪੀਆ ਕਰ।
ਆ ਮੈਂ ਇੱਕ ਵੀ ਪੀਂਦੀ ਆ ਸਾਰੀ ਦਿਹਾੜੀ ਚ।
ਚਾਹ ਬਹੁਤ ਪੀਂਦੀ ਮੰਮੀ ਤੂੰ।
ਇੱਕ ਅੱਧੀ ਵਾਰੀ ਤਾਂ ਨਹੀਂ ਹੁੰਦਾ।
ਇਹ ਇੱਕ ਅੱਧੀ ਵਾਰੀ ਤੇ ਕੀ ਨਹੀਂ ਹੁੰਦਾ? ਆਹ ਦਿੱਤਾ ਕਿੰਨੀ ਚਾਹ।
ਭਰਾਵਾ, ਇੰਨੀ ਕੁ ਤਾਂ ਹੈਗੀ, ਲੋਕੀ ਏਡੇ ਏਡੇ ਗਲਾਸ ਪੀਂਦੇ ਆ।
ਲੋਕੀ ਕੌਣ ਪੀਂਦਾ ਏਡੇ ਏਡੇ ਗਲਾਸ?
ਤੇਰੀ ਤਾਈ ਐਡਾ ਗਲਾਸ ਭਰ ਕੇ ਪੀਂਦੀ ਕਲੋਨੀ ਵਾਲੀ।
ਅੱਛਾ।
ਸੱਚੀ।
ਲੈ, ਚਾਹ ਨਹੀਂ ਪੀਣੀ ਚਾਹੀਦੀ ਭਰਾਵਾ।
ਉਹਨੂੰ ਜੇ ਥੋੜੀ ਦਿੰਦੇ, ਗੁੱਸੇ ਹੋ ਜਾਂਦੀ। ਵਹੁਟੀ ਨੇ ਕਹਿੰਦੀ ਚਾਹ ਥੋੜੀ ਦਿੱਤੀ।
ਅੱਛਾ, ਆਹ ਕਿਹਦੀ ਚਾਹ ਆ ਦੋ ਕੱਪਾਂ 'ਚ? ਮੈਂ ਨਹੀਂ ਪੀਣੀ ਹੈਗੀ, ਮੈਨੂੰ ਪੀਣੀ ਚਾਹ?
ਆਹੋ।
ਹੈਂ?
ਚਾਹ ਨਾਲ ਦਾ ਮਾਲ ਖੇਡਣਾ।
ਕਿਹੜਾ ਮਾਲ ਖੇਡਦਾ ਚਾਹ ਨਾਲ? ਉਹਦੀ ਕਹੀ, ਐਵੇਂ ਕਹੀ ਜਾਂਦਾ ਬ੍ਰੋ।
ਨਹੀਂ, ਤੂੰ ਮੈਨੂੰ ਕਿਹਾ।
ਮਜ਼ਾਕ ਕਰਦੇ ਆਪਾਂ, ਨਹੀਂ ਕੋਈ ਫਾਇਦਾ।
ਤੂੰ ਮੈਨੂੰ ਕਿਹਾ ਨੀ ਚਾਹ ਬਣਾ, ਮੈਂ ਫੇਰ ਬਣਾਈ ਆ।
ਮੰਮੀ ਤਾਂ ਖਾਂਦੀ ਮੇਰੀ ਸਵੇਰੇ ਹੀ।
ਨਾ, ਮੈਂ ਬਹੁਤ ਖਾਂਦੀ ਮੈਂ ਤਾਂ।
ਫੀਮ ਖਾ ਲੈਂਦੀ ਮੰਮੀ ਸਵੇਰੇ ਹੀ।
ਤੜਕੇ ਉੱਠ ਕੇ।
ਉਹ ਪਤਾ ਲੱਗਦਾ ਨਹੀਂ ਬਾਅਦ ਚੋਂ।
ਨਾਗਣੀ ਦਾ।
ਤਾਂ ਹੀ ਤਾਂ।
ਹੈਂ?
ਰੋਟੀਆਂ ਲੱਥਦੀਆਂ ਫਿਰ ਤੱਪ ਤੱਪ।
ਨਾਗਣੀ।
ਕੀ ਖਾਂਦੀ ਆ?
ਨਾਗਣੀ ਦਾ ਭੋਰਾ।
ਨਾਗਣੀ ਦਾ ਭੋਰਾ।
ਧੋਣੇ ਪੈਣੇ ਉਹ।
ਆਹ ਨਾਲੇ ਮੇਰੀ ਚੁੰਨੀ ਨਾ।
ਤੇਰੀ ਇਹ?
ਇਹ ਕਿਹਦੀ?
ਮੈਂ ਦੇਖ ਸਕਦੀ।
ਹੈਂ?
ਮੈਨੂੰ ਹੀ ਚੁੰਨੀਆਂ ਲੈਂਦਾ ਉੱਤੇ, ਬੁੱਢੀ ਐ।
ਰਾਤ ਨੂੰ ਚੁੰਨੀ ਲੈ ਕੇ ਨਿਕਲਦਾ ਜਦੋਂ ਕਿਤੇ ਨਿਕਲਦਾ।
ਓਏ।
ਤਾਂ ਹੀ ਨਹੀਂ ਪਹਿਚਾਣ ਹੁੰਦਾ।
ਅੱਛਾ।
ਉਹ ਦਿਨ ਪਿੰਡ ਵੱਲ ਨੂੰ ਦੌੜਾ ਹੀ ਜਾਵੇ ਨੰਗੇ ਪੈਰੀਂ। ਮੈਂ ਕਿਹਾ ਕੀ ਹੋਇਆ? ਕਹਿੰਦਾ ਕੰਧ ਟੱਪਣੀ ਕਿਸੇ ਦੀ।
ਏਦਾਂ।
ਡਰਾਮੇ ਕਰਦਾ ਏ ਮੰਮੀ।
ਮੈਂ ਕਿਹਾ ਕੀ ਹੋਇਆ, ਕੰਧ ਟੱਪਣੀ ਆ?
ਹਾਂ।
ਕਹਿੰਦਾ ਮਿਲਣ ਚੱਲਾਂ ਕਿਸੇ ਨੂੰ।
ਹਾਂ, ਅੱਛਾ।
ਮੈਂ ਕਿਹਾ ਜੇ ਅਗਲੇ ਫੜ ਲਿਆ ਤਾਂ ਵਜਾਉਣਾ ਬਹੁਤ ਆ।
ਵੀ ਨਹੀਂ ਜੀ, ਆਪਣਾ ਭਰਾ ਆ ਗਿਆ, ਕਹਿੰਦੇ ਕਿੱਦਾਂ ਡਾਰਲਿੰਗ, ਠੀਕ ਠਾਕ? ਇੱਧਰ ਆਪਣੇ ਘੁੰਮਣ ਮੋਬਾਈਲ ਵਾਲੇ ਭਾਈ। ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ। ਮੰਨੂ ਭਾਈ ਬੈਠੇ ਇੱਧਰ। ਆਹ ਮੁੰਡਾ ਇੱਧਰ ਮੋਬਾਈਲ ਸਹੀ ਕਰਦਾ, ਇਹਨੇ ਮੇਰਾ ਮੋਬਾਈਲ ਸਹੀ ਕੀਤਾ ਸੀ। ਮਾੜਾ ਹੈਲੋ ਕਰ ਦੇ।
ਹੋਰ ਭਾਜੀ ਕਿੱਦਾਂ?
ਮੰਨੂ, ਤੂੰ ਕੀ ਯਾਰ, ਸੜਕ ਬਣਵਾ ਨਹੀਂ ਸਕਦਾ ਕਹਿ ਕੇ ਇਹਨਾਂ ਨੂੰ?
ਮੈਂ ਹੁਣ ਪਹਿਲਾਂ ਪਿਆਰ ਨਾਲ ਕਹਿਣ ਡਿਆ, ਹੁਣ ਮੈਂ ਛਿੱਤਰਾਂ ਨਾਲ ਕਹਿਣਾ ਦੇਖੀ।
ਹੋਰ ਕੀ ਕਹਿ ਯਾਰ, ਤੂੰ ਕਹਿ ਸੜਕਾਂ ਸੁੜਕਾਂ ਬਣਾਓ ਯਾਰ, ਤੇਰੇ ਹੱਥ 'ਚ ਤਾਂ ਸਾਰਾ ਕੁਝ ਹੈਗਾ ਹੀ ਆ। ਤੂੰ ਤਾਂ ਇੰਨਾ ਕੁ ਕੰਮ ਕਰਦੇ ਭਰਾਵਾ। ਦੇਖ ਕੀ ਗੰਦ ਪਾਇਆ ਸੜਕਾਂ ਤੇ ਮੰਨੂ ਯਾਰ, ਦੇਖ ਦੇਖ। ਕਹਿ ਮੰਨੂ, ਹੱਲ ਹੋਣਾ ਚਾਹੀਦਾ ਇੱਕ ਦੋ ਦਿਨਾਂ ਤੱਕ। ਹੈਂ?
ਬਣ ਗਈ ਸਮਝ।
ਪੱਕਾ?
ਬਣ ਗਈ, ਬਣ
ਚਲੋ ਠੀਕ ਆ। ਲੈ ਵੀ ਮੰਨੂ ਕਹਿੰਦਾ ਬਣ ਜਾਣੀ ਸੜਕ। ਮੰਨੂ ਬਣਾਊ ਸੜਕ ਮਸਲ ਕਰੇ ਜਿੰਮ ਤੋਂ ਜਿਹੜੀ ਰਾਹ 'ਚ ਜਾਂਦੀ ਆ। ਆਪ ਕਰਨਾ ਕੰਮ ਤੇ ਬੰਦੇ ਲਾਉਣੇ ਆ?
ਪੂਰਾ ਪਿੰਡ।
ਪੂਰਾ ਮਹੱਲਾ ਹੀ ਲਾ ਦੇ ਇੱਧਰਲਾ।
ਹੋਰ, ਹੋਰ, ਹੋਰ।
ਸਹੀ ਕਿ ਨਹੀਂ?
ਹੋਰ।
ਲੋ ਜੀ, ਪਹੁੰਚ ਗਿਆ ਜਿੰਮ ਜੀ, ਮਿਲਦੇ ਆਂ ਫਿਰ। ਹਾਂਜੀ, ਲੋ ਜੀ, ਆਪਾਂ ਜਿੰਮ ਪਹੁੰਚ ਗਏ ਜੀ। ਹੁਣ ਆਪਾਂ ਬਲੌਗ ਦੀ ਸਮਾਪਤੀ ਕਰਦੇ ਹਾਂ ਜੀ, ਠੀਕ ਹੈ ਜੀ। ਤੇ ਬਲੌਗ ਨੂੰ ਪੂਰਾ ਐਂਡ ਤੱਕ ਦੇਖਿਓ ਤੇ ਇੱਦਾਂ ਪਿਆਰ ਦਿੰਦੇ ਰਹੋ ਤੇ ਲਵ you all. ਜੇ ਬਲੌਗ ਵਧੀਆ ਲੱਗਾ ਤਾਂ ਕਮੈਂਟ, ਲਾਈਕ, ਸ਼ੇਅਰ ਦੱਬ ਕੇ ਕਰ ਦਿਓ ਤੇ ਬਾਏ ਬਾਏ।